ਰੂਸ ਅਤੇ ਯੂਕਰੇਨ ਦਰਮਿਆਨ ਕਾਫੀ ਸਮੇਂ ਤੋਂ ਯੁੱਧ ਚੱਲ ਰਿਹਾ ਹੈ, ਜਿਸ ਵਿੱਚ ਨਾ ਜਾਣੇ ਕਿੰਨੀਆਂ ਕੀਮਤੀ ਜਾਨਾਂ ਜ਼ਾਇਆ ਜਾ ਚੁੱਕੀਆਂ ਹਨ ਤੇ ਇਨ੍ਹਾਂ ਕੀਮਤੀ ਜਾਨਾਂ ਵਿੱਚ ਕਈ ਭਾਰਤੀ ਮੂਲ ਦੇ ਨੌਜਵਾਨਾਂ ਦੀਆਂ ਜਾਨਾਂ ਵੀ ਸ਼ਾਮਲ ਨੇ। ਅਜਿਹੇ ਹਾਲਾਤਾਂ ਵਿੱਚ ਇੱਕ ਹੋਰ ਪੰਜਾਬੀ ਮੂਲ ਦੇ ਨੌਜਵਾਨ ਦੀ ਜਾਨ ਜਾਣ ਦੀ ਸੂਚਨਾ ਮਿਲੀ ਹੈ। ਇਹ ਹੈ ਗੁਰਾਇਆਂ ਦਾ ਪਰਿਵਾਰ, ਉਹ ਪਰਿਵਾਰ ਹੈ ਜਿਸ ਨੌਜਵਾਨ ਦੀ ਰੂਸ ਅਤੇ ਯੂਕਰੇਨ ਦਰਮਿਆਨ ਚੱਲ ਰਹੇ ਯੁੱਧ ਵਿੱਚ ਜਾਨ ਚਲੀ ਗਈ। ਜਾਣਕਾਰੀ ਅਨੁਸਾਰ ਗੁਰਾਇਆ ਨਿਵਾਸੀ ਬੱਤੀ ਸਾਲਾ ਨੌਜਵਾਨ ਮਨਦੀਪ ਕੁਮਾਰ ਦੋ ਸਾਲ ਤੋਂ ਰੂਸ ਵਿੱਚ ਸੀ, ਜਿੱਥੇ ਕਿ ਟਰੈਵਲ ਏਜੰਟ ਦਾ ਸ਼ਿਕਾਰ ਬਣਨ ਦੇ ਚੱਲਦਿਆਂ ਉਸ ਨੂੰ ਰੂਸੀ ਸੈਨਾ ਵਿੱਚ ਜ਼ਬਰਦਸਤੀ ਭਰਤੀ ਕਰ ਲਿਆ ਗਿਆ ਸੀ। ਜ਼ਿਕਰਯੋਗ ਹੈ ਕਿ ਮ੍ਰਿਤਕ ਮਨਦੀਪ ਦੇ ਭਰਾ ਜਗਦੀਪ ਨੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਤੇ ਕੇਂਦਰ ਸਰਕਾਰ ਦੇ ਸਾਹਮਣੇ ਵੀ ਮੰਗ ਰੱਖੀ ਸੀ, ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਮਨਦੀਪ ਹੁਣ ਸਹੀ ਸਲਾਮਤ ਇੰਡੀਆ ਵਾਪਸ ਨਹੀਂ ਆਵੇਗਾ, ਕਿਉਂਕਿ ਇਸ ਯੁੱਧ ਵਿੱਚ ਮਨਦੀਪ ਦੀ ਜਾਨ ਜਾ ਚੁੱਕੀ ਸੀ, ਜਿਸ ਦੇ ਚੱਲਦਿਆਂ ਸ਼ਨੀਵਾਰ ਦੁਪਹਿਰ ਉਸ ਦੀ ਮ੍ਰਿਤਕ ਦੇਹ ਰੂਸ ਤੋਂ ਭਾਰਤ ਪਹੁੰਚੀ।
ਅ, ਮੇਰਾ ਨਾਮ ਜਗਦੀਪ ਕੁਮਾਰ ਹੈ। ਮੇਰਾ ਬ੍ਰਦਰ ਮਨਦੀਪ ਕੁਮਾਰ, ਜਿਹੜਾ ਕਿ ਪਿਛਲੇ ਦੋ ਸਾਲ ਤੋਂ ਰਸ਼ੀਆ ਆਰਮੀ ਦੇ ਵਿੱਚ ਲਾਪਤਾ ਸੀ। ਅ, ਮੈਂ ਉਹਨੂੰ ਕਾਫੀ ਅ, ਭਾਲਣ ਦੀ ਕੋਸ਼ਿਸ਼ ਕੀਤੀ, ਕਦੀ ਮਿਨਿਸਟਰੀ ਤੋਂ ਗਿਆ, ਕਦੀ ਆਪਣੇ ਇੰਡੀਅਨ ਐਮਬੈਸੀ ਨੂੰ ਮੇਲ ਕਰ, ਕਦੀ ਕਿਸੇ ਅਫਸਰ ਕੋ ਜਾ, ਕਦੀ ਕਿਸੇ ਐਸਐਸਪੀ ਕੋ ਜਾਓ। ਅ, ਮੈਂ ਤਕਰੀਬਨ ਸੱਤ ਤੋਂ ਅੱਠ ਮਹੀਨੇ ਇੱਥੇ ਆਪਣੇ ਇੰਡੀਆ ਦੇ ਵਿੱਚ ਖਰਾਬ ਕੀਤੇ, ਜਿਹੜੇ ਕਿ ਮੈਂ ਸ਼ਾਇਦ ਆਪਣੇ ਭਰਾ ਨੂੰ ਲੱਭਣ ਵਾਸਤੇ ਉਸ ਟਾਈਮ ਹੀ ਕਿਤੇ ਰਸ਼ੀਆ ਗਿਆ ਹੁੰਦਾ ਤਾਂ ਸ਼ਾਇਦ ਉਹ ਅੱਜ ਇੱਦਾਂ ਨਾ ਘਰੇ ਆਉਂਦਾ। ਅ, ਮੈਂ ਕਾਫੀ ਟਾਈਮ ਜਿਹੜਾ ਇੰਡੀਅਨ ਐਮਬੈਸੀ ਦੇ ਨਾਲ ਔਰ ਆਪਣੀ ਇੰਡੀਅਨ ਮਿਨਿਸਟਰੀ ਦੇ ਨਾਲ ਮੀਟਿੰਗ ਵਗੈਰਾ ਕਰਦਾ ਰਿਹਾ ਵਾਂ। ਅ, ਜਦੋਂ ਮੈਨੂੰ ਉਹਨਾਂ ਦੀ ਅ, ਉਹਨਾਂ ਤੋਂ ਭਰੋਸਾ ਜਿਹੜਾ ਮੇਰਾ ਟੁੱਟ ਗਿਆ, ਜਾਂ ਕਹਿ ਦਈਏ ਆਪਣਾ ਸਟੇਟ ਗੌਰਮੈਂਟ ਨੇ ਮੇਰੇ ਕੋਈ ਹੈਲਪ ਨਹੀਂ ਕੀਤੀ, ਜਾਂ ਮੈਂ ਅ, ਆਪਣੀ ਇੰਡੀਅਨ ਮਿਨਿਸਟਰੀ ਨੇ ਮੇਰੀ ਕੋਈ ਹੈਲਪ ਨਹੀਂ ਕੀਤੀ, ਤਾਂ ਮੈਂ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਮਾ- ਅ, ਤਿੰਨ ਮਾਰਚ ਦੋ ਹਜ਼ਾਰ ਪੱਚੀ ਨੂੰ ਮੈਂ ਪਹਿਲੀ ਵਾਰ ਰਸ਼ੀਆ ਗਿਆ ਸੀਗਾ। ਅ, ਜਦੋਂ ਮੈਂ ਹੁਣ ਐਤਕੀ ਗਿਆ ਵਾਂ ਦੋ ਹਜ਼ਾਰ ਪੱਚੀ ਦੇ ਅ, ਅਕਤੂਬਰ ਦੇ ਵਿੱਚ ਰਸ਼ੀਆ ਗਿਆ ਵਾਂ, ਤੇ ਮੈਂ ਮਾਸਕੋ, ਮਾਸਕੋ ਤੋਂ ਸੈਂਟ ਪੀਟਰਬਰਗ, ਸੈਂਟ ਪੀਟਰਬਰਗ ਤੋਂ ਮੈਂ ਅਲੱਗ-ਅਲੱਗ ਜਿਹੜੇ ਛੋਟੇ-ਛੋਟੇ ਕਮਾਂਡਰ ਸੀਗੇ ਉਹਨਾਂ ਨੂੰ ਮਿਲਿਆ, ਤੇ ਲਾਸਟ ਵਿੱਚ ਮੈਨੂੰ ਇੱਕ ਮੇਨ ਕਮਾਂਡਰ ਜਿਹੜਾ ਅ, ਮਨਦੀਪ ਦਾ ਕਮਾਂਡਰ, ਜਿਹੜਾ ਯੂਨਿਟ ਦਾ ਕਮਾਂਡਰ ਸੀਗਾ, ਜਿਹੜਾ ਸਾਰਿਆਂ ਨੂੰ ਕੰਟਰੋਲ ਕਰਦਾ ਸੀਗਾ ਪੀਟਰਸ ਤੋਂ ਬੈਠ ਕੇ, ਉੱਥੋਂ ਅ, ਜਿਹੜਾ ਅ, ਅ, ਪੂਰੀ ਯੂਨਿਟ ਨੂੰ ਕਮਾਂਡਰ ਕਰ ਕਮਾਂਡ ਕਰਦਾ ਸੀ, ਮੈਂ ਉਹ ਉਹਨੂੰ ਜਾ ਕੇ ਮਿਲਿਆ ਤੇ ਮੈਂ ਉਹਨੂੰ ਰਿਕੁਐਸਟ ਕੀਤੀ ਕਿ ਮੇਰਾ ਬ੍ਰਦਰ ਹੈਂਡੀਕੈਪ ਹੈ, ਉਹਦੇ ਨਾਲ ਕੁਝ ਬੰਦੇ ਹੋਰ ਨੇ ਜਿਹੜੇ ਕਿ ਅ, ਨਾ ਉਹਨਾਂ ਨੂੰ ਲੈਂਗੁਏਜ ਦੀ ਸਮਝ ਹੈ, ਨਾ ਉਹ ਹਿੰਦੀ ਚੰਗੀ, ਇੰਗਲਿਸ਼ ਚੰਗੀ ਤਰ੍ਹਾਂ ਬੋਲ ਪਾਉਂਦੇ ਨੇ, ਰਸ਼ੀਅਨ ਤਾਂ ਖੈਰ ਉਹਨੇ ਕੀ ਬੋਲਣੀ ਹੈ। ਤੇ ਉਹ ਕਿਤੇ ਨਾ ਕਿਤੇ ਸ਼ਾਇਦ ਉਹਨੂੰ ਮੇਰੇ ਤੇ ਤਰਸ ਆ ਗਿਆ, ਜਾਂ ਕਹਿ ਦਈਏ ਅ, ਉੱਪਰ ਵਾਲੇ ਦੀ ਮੇਰੇ ਤੇ ਮਿਹਰ ਹੋਈ ਵੀ ਅ, ਜਿਹੜਾ ਉਹਨੇ ਮੈਨੂੰ ਇਹ ਗੱਲ ਕਹਿਤੀ ਕਿ ਅ, ਜਿਹੜਾ ਮੇਰਾ ਲਾਇਰ ਹੈ ਉਹ ਮੈਂ ਤੈਨੂੰ ਅ, ਤੁਹਾਨੂੰ ਦਿੰਨਾ ਅ, ਤੁਹਾਡੀ ਹੈਲਪ ਕਰਨ ਵਾਸਤੇ, ਕਿਉਂਕਿ ਸਾਡੇ ਕੋਲ ਇੰਨੇ ਵੀ ਪੈਸੇ ਹੈ ਨਹੀਂ ਸੀ ਕਿ ਅਸੀਂ ਉੱਥੇ ਜਾ ਕੇ ਇੱਕ ਲਾਇਰ ਖੜਾ ਕਰਦੇ, ਕਿਉਂਕਿ ਉੱਥੇ ਦੇ ਜਿਹੜੇ ਲਾਇਰ ਆ ਉਹ ਪੰਜ ਤੋਂ ਦਸ ਲੱਖ ਰੁਪਏ ਪੇਮੈਂਟ ਲੈਂਦੇ ਆ ਪਹਿਲਾਂ। ਅ, ਜੇ ਅਸੀਂ ਥੋੜੀ ਥੋੜੀ ਵੀ ਤੇਰਾਂ ਬਾਰਾਂ ਜਾਣੇ ਪਰਿਵਾਰ ਜਿਹੜੀ ਆ ਥੋੜੀ ਥੋੜੀ ਪੇਮੈਂਟ ਇਕੱਠੀ ਕਰਦੇ, ਮੈਨੂੰ ਲੱਗਦਾ ਅ, ਇੱਕ ਜਾਂ ਡੇਢ ਲੱਖ ਰੁਪਏ ਦੇ ਲਾਗੇ ਨੀਅਰ ਅਬਾਊਟ ਹੋਣੀ ਸੀ। ਅ, ਮੈਂ ਉਹ ਅ, ਜਿਹੜਾ ਕਮਾਂਡਰ ਵਲਾਦੀਮੀਰ ਆ, ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨੇ ਸਾਡੀ ਹੈਲਪ ਵਾਸਤੇ ਕਮਾਂਡਰ ਭੇਜਿਆ ਤੇ ਉਹਦਾ ਸਦਕਾ ਹੀ ਮੇਰਾ ਜਿਹੜਾ ਡੀਐਨਏ ਉੱਥੇ ਦੁਬਾਰਾ ਕੀਤਾ ਗਿਆ। ਤੇ ਉਸ ਤੋਂ ਬਾਅਦ ਹਫ਼ਤੇ ਬਾਅਦ ਮੈਨੂੰ ਦੱਸਿਆ ਗਿਆ ਕਿ ਜਿਹੜੇ ਮੇਰੇ ਬ੍ਰਦਰ ਦੀ ਡੈਥ ਹੋ ਚੁੱਕੀ ਆ। ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਅ, ਦੱਸਿਆ ਵੀ ਮੇਰੇ ਨਾਲ ਬਾਰਾਂ ਫੈਮਿਲੀਜ਼ ਮੈਂਬਰ ਹੋਰ ਜੁੜੇ ਹੋਏ ਨੇ, ਅ, ਉਹਨਾਂ ਬਾਰੇ ਵੀ ਮੈਨੂੰ ਕੋਈ ਜਾਣਕਾਰੀ ਦਿਓ। ਉਹਨਾਂ ਨੇ ਕਿਹਾ ਵੀ ਤੁਸੀਂ ਇੱਥੋਂ ਹੁਣ ਮਾਸਕੋ ਚਲੇ ਜਾਓ, ਮਾਸਕੋ ਜਿਹੜਾ ਆ ਅ, ਰੁਸਤੋਵ ਤੋਂ ਤੁਹਾਡੇ ਕੋਲ ਇੱਕ ਲਾਇਰ ਆਏਗਾ, ਉਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਦੇਗਾ। ਅ, ਰੁਸਤੋਵ ਤੋਂ ਜਦੋਂ ਮਾਸਕੋ ਮੇਰੇ ਕੋਲ ਲਾਇਰ ਆਉਂਦਾ, ਮੇਰੇ ਨਾਲ ਮੀਟਿੰਗ ਵਗੈਰਾ ਕਰਦਾ ਤੇ ਉਹ ਮੈਨੂੰ ਦੱਸਦਾ ਕਿ ਤੇਰੇ ਬ੍ਰਦਰ ਦੀ ਜਿਹੜੀ ਬੋਡੀ ਹੈ ਉਹ ਰੁਸਤੋਵ ਪਈ ਹੋਈ ਹੈ, ਆਹ ਲੋਕੇਸ਼ਨ ਹੈ, ਇਸ ਬੰਦੇ ਕੋਲ ਬੋਡੀ ਪਈ ਹੋਈ ਹੈ। ਉਹ ਵੀ ਅੱਗੇ ਕਮਾਂਡਰ ਸੀ, ਲੇਡੀ ਕਮਾਂਡਰ ਸੀਗੀ। ਉਹੀ ਇਨਫੋਰਮੇਸ਼ਨ ਮੈਂ ਆਪਣੀ ਇੰਡੀਅਨ ਐਮਬੈਸੀ ਨੂੰ ਦਿੱਤੀ ਤੇ ਉਹਦੇ ਸਦਕਾ ਜਿਹੜੀ ਆ ਉੱਥੋਂ ਅਸੀਂ ਬੋਡੀ ਚੱਕ ਕੇ ਮਾਸਕੋ ਲਿਆਂਦੀ। ਮਾਸਕੋ ਵੀ ਜਦੋਂ ਬੋਡੀ ਆਈ ਹੈ ਤੇ ਬੋਡੀ ਇਸ ਹਾਲਤ ਵਿੱਚ ਸੀਗੀ ਕਿ ਅਸੀਂ ਉਹਨੂੰ ਪਛਾਣ ਨਹੀਂ ਸੀ ਸਕਦੇ, ਕਿ ਜੋ ਉਹਦੀ ਕੰਡੀਸ਼ਨ ਸੀਗੀ ਬੋਡੀ ਦੀ, ਉਹ ਸਮਝ ਨਹੀਂ ਸੀ ਆ ਰਹੀ ਕਿ ਉਹ ਇੰਡੀਅਨ ਕਿਸੇ ਦੀ ਬੋਡੀ ਹੈ ਜਾਂ ਰਸ਼ੀਅਨ ਕਿਸੇ ਦੀ ਬੋਡੀ ਹੈ। ਅਹ ਮੈਂ ਲੋਕਾਂ ਨੂੰ ਵੀ ਇਹੀ ਅਪੀਲ ਕਰਨਾ ਚਾਹੂੰਗਾ, ਕਿਤੇ ਵੀ ਜੇ ਜਾਣਾ ਆ ਤਾਂ ਪ੍ਰੋਪਰ ਵੇ ਦੇ ਨਾਲ ਜਾਓ। ਈ ਵੀਜ਼ੇ ਤੇ ਕਦੀ ਵੀ ਕਿਸੇ ਦੇਸ਼ ਵਿੱਚ ਨਾ ਜਾਓ, ਕਿਉਂਕਿ ਈ ਵੀਜ਼ੇ ਦਾ ਇੱਥੇ ਪੰਜਾਬ ਵਿੱਚ ਖਾਸ ਕਰਕੇ ਚਾਰ ਤੋਂ ਪੰਜ ਲੱਖ ਰੁਪਈਆ ਪਰ ਪਰ ਬੰਦੇ ਤੋਂ ਲੈ ਲਿੱਤਾ ਜਾਂਦਾ ਪੰਦਰਾਂ ਦਿਨ ਦੇ ਵੀਜ਼ੇ ਦਾ, ਜਿਹੜਾ ਕਿ ਸਿਰਫ ਪੰਜ ਹਜ਼ਾਰ ਦਾ ਵੀਜ਼ਾ ਆ ਰਸ਼ੀਆ ਦਾ, ਸਿਰਫ ਪੰਜ ਹਜ਼ਾਰ ਦਾ ਵੀਜ਼ਾ। ਮੈਂ ਆਪਣੇ ਆਪ ਪਾ- ਪਾਪਾ ਦਾ ਕਰਵਾ ਕੇ ਮੈਂ ਆਪਣੇ ਪਾਪਾ ਨੂੰ ਨਾਲ ਲੈ ਕੇ ਗਿਆ ਮੈਂ ਪੰਜ ਹਜ਼ਾਰ ਰੁਪਏ ਦਾ ਅ, ਇੱਕ ਮਹੀਨੇ ਦਾ ਪੂਰਾ ਵੀਜ਼ਾ ਲਿਆ ਸੀਗਾ, ਇੱਕ ਮਹੀਨੇ ਦਾ। ਇਹ ਤਾਂ ਪੰਦਰਾਂ ਪੰਦਰਾਂ ਦਿਨ ਦਾ ਪੰਜ ਪੰਜ ਲੱਖ ਰੁਪਈਆ ਲੈਣ ਡਿਆ, ਉਸ ਤੋਂ ਬਾਅਦ ਵੀ ਆਪਣੇ ਬੱਚੇ ਉੱਥੇ ਸੇਫ ਨਹੀਂ ਹੈਗੇ।
ਇਸ ਮੌਕੇ ਰੂਸ ਤੋਂ ਵਾਪਸ ਆਏ ਦਿੱਲੀ ਦੇ ਨੌਜਵਾਨ ਨੇ ਦੱਸਿਆ ਕਿ ਇਸ ਘਟਨਾ ਦੀ ਜਾਣਕਾਰੀ ਮਨਦੀਪ ਦੇ ਭਰਾ ਨੂੰ ਸ਼ੁੱਕਰਵਾਰ ਹੀ ਮਿਲ ਗਈ ਸੀ, ਜਿਸ ਤੋਂ ਬਾਅਦ ਜਗਦੀਪ ਦਿੱਲੀ ਲਈ ਰਵਾਨਾ ਹੋ ਗਿਆ ਸੀ ਤੇ ਸ਼ਨੀਵਾਰ ਬਾਅਦ ਦੁਪਹਿਰ ਉਹ ਆਪਣੇ ਭਰਾ ਦੀ ਮ੍ਰਿਤਕ ਦੇਹ ਲੈ ਕੇ ਗੁਰਾਇਆ ਪਹੁੰਚਿਆ, ਜਿੱਥੇ ਕਿ ਪਰਿਵਾਰ ਵੱਲੋਂ ਮਨਦੀਪ ਦੀ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਐਤਵਾਰ ਨੂੰ ਪੂਰੇ ਰੀਤੀ ਰਿਵਾਜ਼ਾਂ ਮੁਤਾਬਕ ਕੀਤਾ ਗਿਆ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਮੈਂ ਦੋ ਹਜ਼ਾਰ ਚੌਵੀ ਚ ਆਰਮੀ ਕੀਤੀ ਆ, ਮੈਂ ਵੀ ਉੱਥੇ ਰਸ਼ੀਆ 'ਚ, ਤੇ ਮਨਦੀਪ ਭਾਜੀ ਮੇਰੇ ਤੋਂ ਅਗਲੇ ਪਹਿਲਾਂ ਜਿਹੜਾ ਬੈਚ ਸੀਗਾ ਉਹ 'ਚ ਸੀਗੇ। ਤੇ ਬਸ ਮੈਂ ਇਹ ਵੀ ਕਹਿਣਾ ਚਾਹੁੰਦਾ ਬਈ ਸਰਕਾਰਾਂ ਤੋਂ, ਪਕਸ਼ ਵਿਪਕਸ਼ ਨੂੰ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਜਿਹੜੇ ਏਜੰਟ ਆਪਣੇ ਲਾਲਚ ਕਰਕੇ ਦੋ ਲੱਖ, ਚਾਰ ਲੱਖ, ਚਾਰ ਚਾਰ, ਪੰਜ ਪੰਜ ਲੱਖ ਲੈ ਕੇ ਤੇ ਚੌਵੀ ਦਿਨ ਦਾ, ਚੌਦਾਂ ਦਿਨ ਦਾ, ਅਠਾਰਾਂ ਦਿਨ ਦਾ ਵੀਜ਼ਾ ਦਿੰਦੇ ਆ ਤੇ ਘੱਲ ਦਿੰਦੇ ਆ ਬੰਦੇ ਨੂੰ, ਬਾਅਦ ਚ ਫੋਨ ਨਹੀਂ ਚੁੱਕਦੇ। ਉਹ ਪੈਸੇ ਚੁੱਕ ਚੁਕਾ ਕੇ ਜਾਂਦੇ ਬੰਦੇ, ਉਹਨਾਂ ਨੂੰ ਫਿਰ ਘਰ ਵੇਖ ਕੇ ਮੁੜ ਤੇ ਸਕਦੇ ਨਹੀਂ ਕਿਉਂਕਿ ਉਹਨਾਂ ਨੂੰ ਕਰਜ਼ਾ ਪਿਆ ਉਹਨਾਂ ਤੇ।
ਕੋਈ ਇਦਾਂ ਦੇ ਬੰਦੇ ਮਿਲ ਜਾਂਦੇ, ਕਨਵਿੰਸ ਕਰ ਲੈਂਦੇ ਆ, ਪੈਸਾ ਮੋਟਾ ਦਿਸਦਾ ਬਈ ਤੀਹ ਚਾਲੀ ਪੰਤਾਲੀ ਲੱਖ ਦੇਣਗੇ, ਇਹ ਹੋਣਗਾ, ਅੱਧੀਆਂ ਗੱਲਾਂ ਦੱਸਦੇ ਆ। ਤੇ ਮੈਂ ਸਾਰੇ ਜਿਹੜੇ ਵੀ ਮੇਰੇ ਭਰਾ ਰਸ਼ੀਆ 'ਚ ਈ ਵੀਜ਼ਾ ਤੇ ਹੈਗੇ ਜਾਂ ਜਿਨ੍ਹਾਂ ਦਾ ਵੀਜ਼ਾ ਮੁੱਕਿਆ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਘਰ ਮੁੜ ਆਇਓ ਭਾਈ, ਕੋਈ ਆਰਮੀ 'ਚ ਨਾ ਜਾਇਓ। ਏਜੰਟ ਤੁਹਾਨੂੰ ਅੱਧੀਆਂ ਗੱਲਾਂ ਦੱਸਣਗੇ, ਉੱਥੇ ਪੂਰਾ ਹੀ ਰਿਸਕ ਆ, ਹੰਡਰਡ ਪਰਸੈਂਟ ਰਿਸਕ ਆ। ਮੈਂ ਮੈਨੂੰ ਪੁੱਛ ਲਓ, ਮੈਂ ਜਾ ਕੇ ਆਇਆ। ਜੇ ਕਿਸੇ ਭਾ- ਭਾਈ ਨੂੰ ਮੇਰੇ ਤੇ ਸ਼ੱਕ ਆ, ਮੈਨੂੰ ਕੱਲਾ ਕੱਲਾ ਫੋਨ ਕਰਕੇ ਮਿਲ ਸਕਦਾ ਹੈ, ਮੈਂ ਦਿੱਲੀ ਰਹਿਣਾ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਭ- ਭਰਾਵਾਂ ਤੋਂ, ਜਿਹੜੇ ਵੀ ਮੇਰੇ ਰਸ਼ੀਆ 'ਚ ਭਰਾ ਹੈਗੇ ਆ, ਛੋਟੇ ਵੱਡੇ ਆ।
ਕੀ ਹਾਲਾਤ ਨੇ ਉੱਥੇ ਦੇ?
ਮੇਰਾ ਜਗਦੀਪ ਭਰਾ, ਇਹਨੂੰ ਡੇਢ ਸਾਲ ਲੱਗਿਆ ਭਰਾ ਨੂੰ ਲੱਭਣ ਨੂੰ, ਚਾਰ ਵਾਰੀ ਗਿਆ ਉੱਥੇ ਤਾਂ ਲੱਭ ਕੇ ਲਿਆਂਦੀ ਆ ਭਰਾ ਦੀ। ਠੀਕ ਆ, ਤੇ ਭਰਾਵੋ ਹੋਣਾ ਨਹੀਂ ਤਾਂ ਟੋ- ਚੱਕੂ ਹੋਇਆ ਨਾ ਤੇ ਘਰਦਿਆਂ ਤੋਂ ਲੱਭਿਆ ਨਹੀਂ ਜਾਣਾ। ਹੱਥ ਜੋੜ ਕੇ ਬੇਨਤੀ ਹੈ, ਮੁੜਿਆ ਤੇ ਹੋਇਆ ਤੇ
ਕੀ ਉੱਥੇ ਦੇ ਹਾਲਾਤ ਕੀ ਨੇ?
ਹਾਲਾਤ ਕਿੱਦਾਂ ਦੇ ਜਾਂ ਆਰਮੀ ਦੀ ਟ੍ਰੇਨਿੰਗ ਸਿਖਾਈ ਜਾ ਰਹੀ ਹੈ?
ਹਾਲਾਤ
ਕਿੰਨੇ ਦਿਨਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ?
ਟ੍ਰੇਨਿੰਗ ਤੇ ਦਸ ਦਿਨ ਦੀ ਕਰਦੇ ਆ ਭਾਜੀ, ਦਸ ਦਿਨ ਦੀ ਟ੍ਰੇਨਿੰਗ ਦਿੰਦੇ ਆ, ਫਿਰ ਅੱਗੇ ਭੇਜ ਦਿੰਦੇ ਆ।
ਅੱਛਾ ਜੀ। ਹਾਂਜੀ।
ਸਾਨੂੰ ਦੱਸਿਆ ਜਾਂਦਾ ਬਈ ਤੁਸੀਂ ਅੱਗੇ ਨਹੀਂ ਜਾਣਾ, ਤੁਸੀਂ ਆਰਮੀ ਦੀ ਉਹ ਰੋਟੀ ਰੂਟੀ ਪੈਕ ਕਰਨੀ, ਜਿਹੜੀ ਉਹ ਫਰੂ ਫਰੂਟ ਹੈਗਾ,
ਫੂਡ ਫੂਡ ਪੈਕਿੰਗ।
ਬਿਲਕੁਲ।
ਆਰਮ ਆਰਮਸ ਹੈਗੇ ਆ, ਹਥਿਆਰ ਹੈਗੇ ਆ, ਇਹਨਾਂ ਨੂੰ ਪੈਕ ਕਰਨਾ ਤੇ ਟਰੱਕ 'ਚ ਲੋਡ ਕਰਨਾ ਬਸ।
ਅੱਛਾ ਜੀ।
ਉੱਥੇ ਜਾ ਕੇ ਸਾਨੂੰ ਪਤਾ ਲੱਗਦਾ ਬਈ ਗੱਲ ਇਹ ਆ। ਸਾਨੂੰ ਫਿਰ ਉਹ ਤੇ ਉਹਨਾਂ ਨੇ ਤੇ ਭੇਜਣਾ ਹੀ ਆ, ਉਹਨਾਂ ਦਾ ਕੰਮ ਆ ਬਈ ਵੋਰ ਛਿੜੀ ਆ ਉਹਨਾਂ ਦੀ। ਪਰ ਏਜੰਟ ਜਿਹੜੇ ਕੰਮ ਕਰਦੇ, ਇਹ ਗਲਤ ਕਰਦੇ ਆ। ਸਾਨੂੰ ਸਿੱਧਾ ਦੱਸੇ ਬਈ ਮੌਤ ਆ ਤੇ ਬੰਦਾ ਨਾ ਜਾ।
ਜਿਹੜੇ ਵੱਡੇ ਵੱਡੇ ਝਾਂਸੇ ਦਿੱਤੇ ਜਾਂਦੇ।